ਉਹ ਕਾਲੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਆਪਣਾ ਦਾਣੇ ਦਾ ਤਾਂ ਨਿਬੜ ਗਿਆ ਸੀਗਾ, ਤੇ ਅੱਜ ਆਪਾਂ ਪਹਿਲਾਂ ਗੱਲ ਕਰਦੇ ਹਾਂ ਜੀ ਜਿਹੜੀ ਆਪਾਂ ਨੇ ਮੁਰਗੀ ਆਂਡੇ ਵਾਸਤੇ ਤਿਆਰ ਕਰਨੀ ਆ ਉਹਦੀ ਫੀਡ ਬਾਰੇ ਗੱਲ ਕਰਾਂਗੇ। 1 ਦਿਨ ਤੋਂ ਲੈ ਕੇ 5 ਮਹੀਨੇ ਤੱਕ ਆਪਾਂ ਨੇ ਕਿਹੜੀ ਫੀਡ ਦੇਣੀ ਆ ਇਹਨਾਂ ਨੂੰ। ਤੇ ਮੈਂ ਇਹ ਆਪਣੇ ਹਿਸਾਬ ਨਾਲ ਦੱਸ ਰਿਹਾ, ਜਿੱਦਾਂ ਮੈਂ ਆਪਣਾ ਖੁਦ ਤਿਆਰ ਕਰਦਾ ਮੁਰਗੀ ਆਂਡੇ ਵਾਸਤੇ, ਤੇ ਉਸ ਹਿਸਾਬ ਨਾਲ ਦੱਸ ਰਿਹਾ, ਕਿਉਂਕਿ ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਤੇ ਜਦੋਂ ਵੀ ਆਪਣੇ ਪਾਸ ਚੀਚਾ ਆਉਂਦਾ 1 ਦਿਨ ਦਾ, ਤੇ 1 ਦਿਨ ਤੋਂ ਲੈ ਕੇ ਆਪਾਂ 20 ਦਿਨ ਤੱਕ ਜਾਂ ਮਹੀਨੇ ਤੱਕ ਜਿੰਨੀ ਵੀ ਆਪਣੇ ਪਾਸ ਫੀਡ ਹੁੰਦੀ ਆ, ਆਪਾਂ ਵਰਤਦੇ ਹਾਂ ਪ੍ਰੀ ਸਟਾਰਟਰ ਜਾਂ ਸਟਾਰਟਰ ਵਰਤਦੇ ਹਾਂ। ਇਹ ਵੀ ਕੰਪਨੀ 'ਤੇ ਡਿਪੈਂਡ ਆ। ਕਈ ਜਿਹੜੀ ਸਟਾਰਟਰ ਫੀਡ ਹੁੰਦੀ ਆ 2 ਨੰਬਰ, ਉਹ ਬਰੀਕ ਹੁੰਦੀ ਆ, ਕਈ ਦੀ ਮੋਟੀ ਹੁੰਦੀ ਆ, ਉਹ ਡਿਪੈਂਡ ਆ ਫੀਡ ਦੀ ਕੰਪਨੀ 'ਤੇ। ਤੇ ਪ੍ਰੀ ਸਟਾਰਟਰ ਵੀ ਆਪਾਂ ਵਰਤ ਲੈਂਦੇ ਹਾਂ ਤੇ ਸਟਾਰਟਰ ਵੀ ਵਰਤ ਲੈਂਦੇ ਹਾਂ। 20 ਦਿਨ ਤੋਂ ਲੈ ਕੇ ਆਪਾਂ ਵਰਤੀ ਦੀ ਆ 4 ਮਹੀਨੇ ਤੱਕ, ਉਸ ਟਾਈਮ ਆਪਾਂ ਵਰਤੀ ਦੀ ਆ ਫੀਡ ਗਰੋਅਰ ਫੀਡ ਵਰਤੀ ਦੀ ਆ। ਗਰੋਅਰ ਫੀਡ ਪਾਈ ਦੀ ਆ ਜਾਂ ਪਾਈ ਦੀ ਆ ਫਿਨਿਸ਼ਰ ਫੀਡ। ਜੇ ਫਿਨਿਸ਼ਰ ਫੀਡ ਪਾਉਂਦੇ ਤਾਂ ਆਪਾਂ ਉਹਨਾਂ ਵਿੱਚ ਚੌਲਾਂ ਦੀਆਂ ਕੜੀਆਂ ਮਿਕਸ ਕਰ ਲੈਂਦੇ ਹਾਂ, ਜਾਂ ਫਿਰ ਹੋਰ ਕੋਈ ਆਪਾਂ ਨੂੰ ਆਈਟਮ ਜੇਕਣਾ ਗੁੱਲੀ ਡੰਡਾ ਹੋ ਜਾਵੇ, ਕੁਛ ਵੀ ਮਿਲ ਜਾਂਦਾ ਤੇ ਆਪਾਂ ਉਹ ਮਿਕਸ ਕਰ ਲੈਂਦੇ ਹਾਂ। ਨਹੀਂ ਤਾਂ ਗਰੋਅਰ ਫੀਡ ਨਾਲ ਆਪਾਂ ਮੁਰਗੀ ਨੂੰ ਤਿਆਰ ਕਰ ਲੈਂਦੇ ਹਾਂ। ਤੇ 4 ਮਹੀਨੇ ਬਾਅਦ ਫਿਰ ਆਪਾਂ ਉਹਨਾਂ ਨੂੰ ਲੇਅਰ ਫੀਡ ਸਟਾਰਟ ਕਰ ਦਿੰਦੇ ਹਾਂ ਆਂਡੇ ਵਾਲੀ, ਕਿਉਂਕਿ ਮੁਰਗੀ ਆਂਡਾ ਦੇਣ ਲੱਗ ਜਾਂਦੀ ਹੈ 4.5 ਮਹੀਨੇ ਤੋਂ ਲੈ ਕੇ 5 ਮਹੀਨੇ ਦੇ ਵਿੱਚ ਵਿੱਚ ਆਂਡਾ ਦੇਣ ਲੱਗ ਜਾਂਦੀ ਹੈ ਪ੍ਰੋਪਰ। ਤੇ ਨਾਲ ਨਾਲ ਮਲਟੀਵਿਟਾਮਿਨ ਚੱਲੀ ਜਾਂਦਾ ਤੇ ਕੈਲਸ਼ੀਅਮ ਚੱਲੀ ਜਾਂਦਾ। ਇਸ ਤੋਂ ਇਲਾਵਾ ਆਪਾਂ ਕੋਈ ਦਵਾਈ ਨਹੀਂ ਪਾਈ ਦੀ ਇਹਨਾਂ ਨੂੰ। ਕਦੇ ਕਦਾਈ ਜੇ ਲੋੜ ਪੈਂਦੀ ਹੈ ਤਾਂ ਜਿੱਕਣਾ ਹੁਣ ਗੁੱਲੀ ਡੰਡਾ ਆਪਾਂ ਪਾ ਦਿੰਦੇ ਜਾਂ ਕਣਕ ਪਾ ਦਿੰਦੇ ਵਿੱਚ ਜਾਣ ਨੂੰ, ਤਾਂ ਕੀੜੀ ਵਾਲੀ ਦਵਾਈ ਆਪਾਂ ਜ਼ਰੂਰ ਪਾ ਦਿੰਦੇ ਉਹਨਾਂ ਨੂੰ। ਇਸ ਤੋਂ ਇਲਾਵਾ ਕੋਈ ਦਵਾਈ ਨਹੀਂ ਪਾਈ ਦੀ। ਅੱਜ ਇਹਨਾਂ ਨੂੰ ਵੀ ਮੈਂ ਮਲਟੀਵਿਟਾਮਿਨ ਪਾਇਆ ਟੋਟਾਵਿਟ ਕੰਪਨੀ ਦਾ, ਕਿਉਂਕਿ ਇਹਨਾਂ ਦੇ ਨਾ ਖੰਭ ਜਿਹੇ ਝੜਨ ਲੱਗ ਗਏ ਸੀਗੇ, ਤੇ ਹੁਣ ਮੈਂ ਇਹਨਾਂ ਨੂੰ ਲਗਾਤਾਰ 4-5 ਦਿਨ ਦੇਵਾਂਗਾ, ਉਸ ਤੋਂ ਬਾਅਦ ਫਿਰ ਕੈਲਸ਼ੀਅਮ ਦੇਵਾਂਗਾ, ਕਿਉਂਕਿ ਜੇ ਫੰਗ ਝਾੜਨ ਲੱਗ ਜਾਂਦੇ ਫਿਰ ਔਖਾ ਹੋ ਜਾਂਦਾ ਕੰਮ। ਇਹ ਵੀ ਮੁਰਗੀਆਂ ਹੁਣ ਤਿਆਰ ਹੋ ਗਈਆਂ, ਇਹ 4 ਮਹੀਨੇ ਤੋਂ ਉੱਪਰ ਹੋ ਗਿਆ ਟਾਈਮ ਇਹਨਾਂ ਦਾ, ਆਂਡੇ ਨੂੰ ਤਿਆਰ ਆ। ਇਹ ਆਪਾਂ ਨੇ ਸੇਲ ਕਰਨੀ ਆ, ਇਹ 260 ਰੁਪਏ ਕਿੱਲੋ ਨੂੰ ਆਪਾਂ ਨੇ ਸੇਲ ਕਰਨੀ ਆ। ਜੇ ਕਿਸੇ ਵੀਰ ਨੇ ਲੈਣੇ ਦਾ ਨੰਬਰ ਆਪਣਾ ਥੱਲੇ ਨੀਚੇ ਦਿੱਤਾ ਵਾ ਹੁੰਦਾ ਤਾਂ ਕਾਲ ਕਰਕੇ ਮੁਰਗੀਆਂ ਆਪਾਂ ਤੋਂ ਖਰੀਦ ਸਕਦਾ ਜੀ। ਇੱਧਰ ਇਹ ਵੀ ਪੂਰੇ ਡਾਰ ਹੋ ਗਏ ਹੁਣ ਤਾਂ। ਤੇ ਅੱਜ ਇਹਨਾਂ ਨੂੰ ਆਪਾਂ ਨੇ ਕੈਲਸ਼ੀਅਮ ਮਲਟੀਵਿਟਾਮਿਨ ਪਾਇਆ ਪਾਣੀ ਵਿੱਚ। ਪਾਣੀ ਆਪਾਂ ਨੇ ਥੋੜ੍ਹਾ ਹੀ ਪਾਇਆ ਤੇ ਬਾਅਦ 'ਚ ਦੁਬਾਰਾ ਪਾ ਦਾਂਗੇ, ਨਹੀਂ ਤਾਂ ਸਾਰਾ ਦਿਨ ਨਾ ਇੱਦਾਂ ਹੀ ਖਰਾਬ ਜਿਹਾ ਹੋ ਜਾਂਦਾ, ਪੀਂਦੇ ਨਹੀਂ ਹੈਗੇ, ਕਿਉਂਕਿ ਜਾਨਵਰ ਇਹ ਥੋੜ੍ਹੇ 30 ਕੁ ਜਾਨਵਰ ਆ, 30-32 ਕੁ, ਤੇ ਥੋੜ੍ਹਾ ਹੀ ਪਾਇਆ ਆਪਾਂ ਨੇ। ਜਦੋਂ ਖਤਮ ਹੋ ਜਾਊਗਾ ਫਿਰ ਆਪਾਂ ਇਹਨਾਂ ਨੂੰ ਸਿੰਪਲ ਪਾਣੀ ਪਾ ਦਾਂਗੇ। ਤੇ ਦਾਣਾ ਆਪਣਾ ਉਹੀ ਚੱਲ ਰਿਹਾ। ਅੱਜ ਆਪਾਂ ਨੇ ਥੋੜ੍ਹੀ ਇਹਨਾਂ ਦੀ ਜਗ੍ਹਾ ਵਧਾਉਣੀ ਸੀਗੀ ਵੀ ਖੁੱਲ੍ਹੇ ਛੱਡ ਦੇਣੇ ਤੇ ਕੱਲ੍ਹ ਫਿਰ ਮੀਂਹ ਕਰਕੇ ਥੋੜ੍ਹਾ ਮੌਸਮ ਅੱਜ ਠੰਡਾ ਹੋ ਗਿਆ, ਹੁਣ ਵੀ ਠੰਡੀ ਹਵਾ ਚੱਲ ਰਹੀ ਆ। ਦੁਪਹਿਰ ਦਾ ਹਾਲੇ ਪਤਾ ਨਹੀਂ ਹੈਗਾ ਵੀ ਹੋ ਜਾਵੇ ਥੋੜ੍ਹਾ ਜਿਹਾ ਟੈਂਪਰੇਚਰ ਅਪ ਹੋ ਜਾਵੇ, ਤੇ ਹੁਣ ਤਾਂ ਬਿਲਕੁਲ ਠੰਡੀ ਹਵਾ ਚੱਲ ਰਹੀ ਆ। ਇਸ ਕਰਕੇ ਫਿਰ ਮੈਂ ਅੱਜ ਬੱਲਬ ਵੀ ਬਾਲਿਆ ਵਾ ਇਹਨਾਂ ਦਾ, ਤੇ ਉੱਪਰ ਆਪਾਂ ਨੇ ਕਵਰ ਕਰਿਆ ਹੋਇਆ। ਨਹੀਂ ਤਾਂ ਅੱਜ ਜਿੱਕਣਾ ਮੌਸਮ ਸੀਗਾ, ਪਰਸੋਂ ਚੌਥੇ ਬਹੁਤ ਜ਼ਿਆਦਾ ਗਰਮੀ ਸੀਗੀ, ਤੇ ਹੁਣ ਤਾਂ ਆਪਾਂ ਨੇ ਖੁੱਲ੍ਹੇ ਹੀ ਛੱਡ ਦੇਣੇ ਸੀਗੇ ਇਹ।
ਤੇ ਹੁਣ ਮੈਂ ਚਲੋ ਇੱਕ ਦੋ ਦਿਨ ਆਪਾਂ ਹੋਰ ਇਹਨਾਂ ਨੂੰ ਰੱਖ ਲੈਂਦੇ ਹਾਂ ਇੱਦਾਂ ਹੀ। ਤੇ ਦੋਸਤੋ, ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਤੇ ਵੀਡੀਓ ਕਿਵੇਂ ਲੱਗੀ ਜੀ। ਧੰਨਵਾਦ ਜੀ।